ਹਾਂਜੀ, ਅੱਜ ਗੱਲ ਕਰਦੇ ਆਪਾਂ ਸ਼ਿਆਟਿਕਾ ਦੀ। ਸ਼ਿਆਟਿਕਾ ਲੱਤ ਦਾ ਦਰਦ, ਇਹ ਸ਼ਿਆਟਿਕਾ ਜਿਸ ਨੂੰ ਰੀਂਗਣ ਦੇ ਨਾੜ ਕਹਿੰਦੇ ਨੇ, ਅਤੇ ਪਿੱਠ ਦੇ ਹੇਠਲੇ ਸਪਾਈਨਲ ਕੋਰਡ ਤੋਂ ਸ਼ੁਰੂ ਹੁੰਦੀ ਹੈ, ਨਿਤੰਬ ਔਰ ਲੱਤ ਦੇ ਵਿੱਚੋਂ ਨਿਕਲਦੀ ਹੋਈ ਮਤਲਬ ਨੀਚੇ ਪੈਰ ਤੱਕ ਜਾ ਵੜਦੀ ਹੈ। ਨਾੜੀ ਸੰਸਥਾਨ ਦੀ, ਸਾਡੇ ਸਰੀਰ ਦੇ ਨਾੜੀ ਸੰਸਥਾਨ ਦੀ ਸਭ ਤੋਂ ਲੰਬੀ ਨਾੜੀ ਹੁੰਦੀ ਹੈ। ਜਦੋਂ ਕਿਤੇ ਸੱਟ ਲੱਗ ਜੇ ਸਪਾਈਨਲ ਕੋਰਡ 'ਤੇ ਜਾਂ ਕੋਈ ਹੋਰ ਕਾਰਨਾਂ ਕਰਕੇ ਬਲੋਕੇਜ ਹੋ ਜੇ, ਤਾਂ ਇਹ ਜੋ ਰੀਂਗਣ ਦੀ ਨਾੜ ਹੁੰਦੀ ਹੈ, ਸ਼ਿਆਟਿਕਾ ਨਾੜ ਹੁੰਦੀ ਹੈ, ਇਹਦੇ 'ਚ ਬਲੋਕੇਜ ਹੋਣ ਨਾਲ ਇਹ ਦਰਦ ਕਰਨਾ ਸ਼ੁਰੂ ਕਰ ਦਿੰਦੀ ਹੈ। ਦਰਦ ਇੰਨਾ ਕੁ ਹੁੰਦਾ ਕਿ ਬੰਦੇ ਨੂੰ ਚੱਲਣਾ ਫਿਰਨਾ ਮੁਸ਼ਕਲ ਹੋ ਜਾਂਦਾ ਅਤੇ ਜਦੋਂ ਵੀ ਕਦੇ ਦਰਦ ਹੁੰਦਾ, ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ, ਅਸਹਿ ਦਰਦ ਹੁੰਦਾ ਸ਼ਿਆਟਿਕਾ ਦਾ, ਅਤੇ ਬੰਦਾ ਲੰਗੜਾ ਕੇ ਤੁਰਦਾ। ਜਦੋਂ ਤੁਰਨ ਦੀ ਲੋੜ ਪੈਂਦੀ, ਤੁਰਦਾ ਵੀ ਜਦੋਂ ਥੋੜ੍ਹਾ ਬਹੁਤਾ ਤਾਂ ਲੰਗੜਾ ਕੇ ਤੁਰਦਾ। ਇਹਦਾ ਇਲਾਜ ਕਈ ਵਾਰੀ ਹੁੰਦਾ ਵੀ ਅੱਜ ਕੱਲ੍ਹ ਥੌਲੇ ਪਵਾ ਲੈਂਦੇ ਨੇ, ਥੌਲਿਆਂ ਨਾਲ ਵੀ ਇਲਾਜ ਹੋ ਜਾਂਦਾ। ਕਹਿੰਦੇ ਵੀ ਨਾੜ ਉੱਠਦੀ ਹੈ ਜੀ, ਨਾੜ ਦਾ ਦਰਦ ਹੈ, ਇਹਦਾ ਥੌਲਾ ਪਵਾ ਲਓ। ਹੋ ਸਕਦਾ ਜਿਸ ਤਰ੍ਹਾਂ ਕਦੇ ਕਿਸੇ ਵੀ ਬਿਮਾਰੀ ਦਾ ਇਲਾਜ ਹੁੰਦਾ ਹੋਵੇ ਤਾਂ ਕਰਵਾ ਲੈਣਾ ਚਾਹੀਦਾ, ਕਿਉਂਕਿ ਜਦੋਂ ਬਿਮਾਰੀ ਜ਼ਿਆਦਾ ਵੱਧ ਜਾਂਦੀ ਹੈ ਫਿਰ ਨੁਕਸਾਨ ਜ਼ਿਆਦਾ ਹੁੰਦਾ। ਜਦੋਂ ਸਟਾਰਟਿੰਗ ਦੇ ਵਿੱਚ ਅਸੀਂ ਬਿਮਾਰੀ ਦਾ ਇਲਾਜ ਕਰ ਲਈਏ ਤਾਂ ਬਿਮਾਰੀ ਦਾ ਇਲਾਜ ਸੌਖਾ ਅਤੇ ਸਸਤਾ ਹੋ ਜਾਂਦਾ। ਸੋ ਸ਼ਿਆਟਿਕਾ ਨਾੜੀ ਦਾ ਦਰਦ ਆ, ਰੀਂਗਣਾ ਦਾ ਜੋ ਦਰਦ ਹੈ, ਇਹਦਾ ਇਲਾਜ ਇਲੈਕਟ੍ਰੋਪੈਥੀ ਦੇ ਵਿੱਚ ਪੱਕਾ ਇਲਾਜ ਇਹਦਾ। ਇਲੈਕਟ੍ਰੋਹੋਮਿਓਪੈਥੀ ਇੱਕ ਇਹੋ ਜਿਹੀ ਮੈਡੀਸਨ ਆ ਜਿਹੜੀ ਲਿੰਫ ਅਤੇ ਬਲੱਡ 'ਤੇ ਕੰਮ ਕਰਦੀ ਹੈ। ਲਿੰਫ ਅਤੇ ਬਲੱਡ ਨੂੰ ਪਿਉਰੀਫਾਈ ਕਰਕੇ ਔਰ ਉਸ ਨੂੰ ਜੋ ਵੀ ਫਤੂਰ ਹੁੰਦਾ, ਜੋ ਵੀ ਪ੍ਰੋਬਲਮ ਹੁੰਦੀ ਹੈ, ਉਹਨੂੰ ਠੀਕ ਕਰ ਦਿੰਦੀ ਹੈ। ਇਹਦੇ ਨਾਲ ਕੀ ਹੁੰਦਾ, ਤੁਹਾਡਾ ਦਰਦ ਆ ਜੋ ਵੈਸੇ ਥੋੜ੍ਹੇ ਟਾਈਮ ਤੱਕ ਦਾ ਬੰਦ ਨਹੀਂ ਹੁੰਦਾ ਅਤੇ ਬਿਲਕੁਲ ਸਦਾ ਲਈ ਤੁਹਾਡਾ ਦਰਦ ਬੰਦ ਹੋ ਜਾਂਦਾ ਔਰ ਜਿਹੜੀ ਬਿਮਾਰੀ ਸਰੀਰ 'ਚੋਂ ਬਾਹਰ ਨਿਕਲ ਜਾਂਦੀ ਹੈ, ਜੋ ਬਲੋਕੇਜ ਆ ਉਹ ਖੁੱਲ੍ਹ ਜਾਂਦੀ ਹੈ। ਅਤੇ ਇਸ ਇਲੈਕਟ੍ਰੋਹੋਮਿਓਪੈਥੀ ਦੇ ਨਾਲ ਸ਼ਿਆਟਿਕਾ ਦੀ ਨਾੜੀ ਦਾ ਵੀ ਬਹੁਤ ਵਧੀਆ ਔਰ ਸਫਲ ਇਲਾਜ ਹੈ। ਅਗਰ ਜੇ ਕਿਸੇ ਭੈਣ ਭਰਾ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਉਹ ਜ਼ਰੂਰ ਸੰਪਰਕ ਕਰਨ ਜੀ, ਔਰ ਆਪਾਂ ਤੁਹਾਡਾ ਇਲਾਜ ਕਰਾਂਗੇ। ਪਰਮਾਤਮਾ ਕਰੇ ਤੁਸੀਂ ਜਲਦੀ ਠੀਕ ਹੋਵੋ। ਔਰ ਇਹਦੇ ਵਿੱਚ ਜੇਕਰ ਕਿਸੇ ਭੈਣ ਭਰਾ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ, ਔਰ ਫੋਨ ਨੰਬਰ ਆਪਣਾ ਤਕਰੀਬਨ ਹਰ ਇੱਕ ਵੀਡੀਓ ਦੇ ਨਾਲ ਮੈਂਸ਼ਨ ਕੀਤਾ ਹੁੰਦਾ। ਅਤੇ ਆਪਣਾ ਐਡਰੈਸ ਚੀਮਾ ਮੰਡੀ, ਸੰਤ ਬਾਬਾ ਅਤਰ ਸਿੰਘ ਮਸਤੂਆਣੇ ਵਾਲੇ ਉਹਨਾਂ ਦਾ ਜਨਮ ਸਥਾਨ ਔਰ ਜ਼ਿਲ੍ਹਾ ਸੰਗਰੂਰ ਜੀ। ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਆਪਣਾ ਪੇਜ ਵੀ ਹੈ Dr Matties Cheema, ਫੇਸਬੁੱਕ 'ਤੇ ਫੋਲੋ ਕਰੋ, ਔਰ YouTube 'ਤੇ ਚੈਨਲ ਵੀ ਹੈਗਾ ਆਪਣਾ ਡਾਕਟਰ ਮੈਟੀਜ਼ ਚੀਮਾ, ਅਤੇ ਉਹਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਰਕੇ ਜਿਹੜੀ ਆਉਣ ਵਾਲੀ ਕੋਈ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਔਰ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਤਾਂ ਕਿ ਕਿਸੇ ਵੀਰ ਭੈਣ ਨੂੰ ਅਗਰ ਤਕਲੀਫ ਹੋਵੇ ਤਾਂ ਉਹਨਾਂ ਦਾ ਫਾਇਦਾ ਹੋ ਸਕੇ। ਧੰਨਵਾਦ ਜੀ।